ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਸ ਦੇ ਵਿੱਚ ਪੈਨਸ਼ਨ ਜਾਂ ਫੈਮਿਲੀ ਪੈਨਸ਼ਨ ਦੀ ਡੈਥ ਤੋਂ ਬਾਅਦ ਉਹਨਾਂ ਦੇ ਪਰਿਵਾਰਿਕ ਮੈਂਬਰ ਜਾਂ ਲੀਗਲ ਹਾਇਰ ਉਹਨਾਂ ਨੂੰ ਉਹਨਾਂ ਦੇ ਏਰੀਅਰ ਪੈਨਸ਼ਨ ਦੀ ਰਾਸ਼ੀ ਜਾਂ ਬਕਾਇਆ ਰਾਸ਼ੀ ਪ੍ਰਾਪਤ ਨਹੀਂ ਹੋਈ, ਪ੍ਰਾਪਤ ਉਹਨਾਂ ਦੇ ਵਿੱਚ ਜਿਹੜੀਆਂ ਕਾਫੀ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ। ਕਈ ਕੇਸ ਇਸ ਤਰ੍ਹਾਂ ਦੇ ਹਨ ਜੋ ਲੀਗਲ ਹਾਇਰ ਜਿਹੜੇ ਕਿ ਬੇਬਸ ਹੋ ਚੁੱਕੇ ਹਨ। ਅੱਜ ਦੀ ਇਸ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਣਾ ਕਿ ਤੁਹਾਡੇ ਜਿਹੜੇ ਲੀਗਲ ਹਾਇਰਸ ਨੂੰ ਜੋ ਵੀ ਤੁਹਾਡਾ ਜਿਹੜਾ ਲਾਈਫ ਪਾਰਟਨਰ ਏਰੀਅਰ ਬਣਦਾ ਹੈ, ਉਸ ਨੂੰ ਪ੍ਰਾਪਤ ਕਰਨ ਦੇ ਵਿੱਚ ਕੋਈ ਵੀ ਮੁਸ਼ਕਲ ਨਾ ਆਵੇ। ਸੋ ਦੋਸਤੋ, ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਪੰਜਾਬ ਸਿਵਲ ਸਰਵਿਸ ਰੂਲ, ਜੋ ਕਿ ਪੰਜਾਬ ਫਾਈਨੈਂਸ ਜਿਹੜਾ ਕਿ ਰੂਲਸ ਹਨ, ਇਹ ਰੂਲ ਪੰਜ ਪੁਆਇੰਟ ਵੀਹ ਜੋ ਕਿ arrear of pay allowance and pension, ਜੋ ਫਸਟ ਪੈਰਾਗ੍ਰਾਫ ਹੈ, ਜੇ EMPLOYEES ਦੀ ਜਾਂ ਪੈਨਸ਼ਨ ਦੀ ਡੈਥ ਹੋ ਜਾਂਦੀ ਹੈ, ਉਸ ਟਾਈਮ ਤੱਕ ਜੋ ਵੀ ਉਹਦੇ ਪੈਂਡਿੰਗ ਏਰੀਅਰ ਹਨ, ਡਿਊ ਹਨ, ਜਾਂ ਜਿਨ੍ਹਾਂ ਨੂੰ ਵੀ ਉਹ ਲੀਗਲ ਜਿਹੜਾ ਨੋਮੀਨੇਟ ਕਰੇਗਾ, ਜਿਹੜਾ ਨੋਮੀਨੇਸ਼ਨ ਦੋ ਪੰਜ ਪੁਆਇੰਟ ਤਿੰਨ ਬੀ ਹੈ, ਬਹੁਤ ਹੀ ਮਹੱਤਵਪੂਰਨ ਹੈ। ਬਹੁਤ ਸਾਰੀ ਡਿਟੇਲ ਦਰਜ ਕੀਤੀ ਕੀਤੀ ਹੈ। ਇਸੇ ਤਰ੍ਹਾਂ ਦੇ ਲੀਗਲ ਹਾਇਰ ਹਨ, ਫੈਮਿਲੀ ਮੈਂਬਰ ਹਨ, ਜਿਨ੍ਹਾਂ ਨੂੰ ਵੀ ਜਿਹੜਾ ਏਰੀਅਰ ਪ੍ਰਾਪਤ ਨਹੀਂ ਹੋ ਰਿਹਾ ਤੇ ਬਹੁਤ ਹੀ ਜ਼ਿਆਦਾ ਜਿਹੜੇ ਪਰੇਸ਼ਾਨ ਹਨ। ਤਾਂ ਇਸ ਦਾ ਜਿਹੜਾ ਜੇ ਨੋਟ ਚਾਰ ਦੇਖੀਏ ਤਾਂ ਨੋਟ ਚਾਰ ਦੇ ਵਿੱਚ ਬਹੁਤ ਹੀ ਜਿਹੜੇ ਇੰਪੋਰਟੈਂਟ ਹੈ। ਜਿਹੜਾ ਵੀ ਏਰੀਅਰ ਪੈਨਸ਼ਨ ਦੀ ਜਿਹੜੀ ਡੈਥ ਤੋਂ ਬਾਅਦ ਡਿਊ ਹੈ, ਮੰਨ ਲਓ ਕਿ ਕੋਈ ਵੀ ਪੈਨਸ਼ਨ ਦੀ ਡੈਥ ਹੋ ਗਈ ਹੈ, ਉਹਦੀ ਡੈਥ ਤੋਂ ਬਾਅਦ ਉਹਦਾ ਕੋਈ ਏਰੀਅਰ ਪੈਂਡਿੰਗ ਹੈ, ਜੋ ਨੋਮੀਨੇਸ਼ਨ ਹੈ ਉਹ ਰਾਈਟਿੰਗ ਦੇ ਵਿੱਚ ਪ੍ਰੋਪਰ ਸਾਈਨ ਹੋਈ ਹੋਵੇ ਕਿਸੇ ਦੀ ਵੀ ਪੈਨਸ਼ਨ ਦੀ, ਜਿਹਦੇ ਵਿੱਚ ਜਿਹੜਾ ਵਿਟਨੈਸ ਜਿਹੜੀ ਪਾਉਣੀ ਜ਼ਰੂਰੀ ਹੈ ਤੇ ਮਨਜ਼ੂਰ ਕੀਤੀ ਹੋਵੇ, ਕਿਸ ਵੱਲੋਂ, ਹੈੱਡ ਆਫ ਦਾ ਜਿਹੜਾ ਆਫਿਸ ਦੇ ਵੱਲੋਂ ਜਾਂ pension disbursing authority head of the office ਜਿਹੜਾ ਆਫ ਦਾ ਜਿਹੜਾ ਆਫਿਸ ਦੇ ਵੱਲੋਂ, ਕਿਸ ਕੰਡੀਸ਼ਨ ਦੇ ਵਿੱਚ ਜੇਕਰ ਕੋਈ ਵੀ EMPLOYEES working ਹੈ। ਉਸ ਤੋਂ ਬਾਅਦ ਜਿਹੜਾ where such payment shall be cause ਦਾ ਜਿਹੜਾ ਕਿ ਜੋ ਵੀ ਨੋਮੀਨੇਸ਼ਨ ਜੋ ਕਿ ਨੋਮੀਨੇਟ ਹੈ, ਉਸ ਨੂੰ ਫੁੱਲ ਐਂਡ ਫਾਈਨਲ ਜੋ ਵੀ ਪੇਮੈਂਟ ਹੈ ਉਹ ਕਿਸ ਕੰਡੀਸ਼ਨ ਦੇ ਵਿੱਚ ਕੀਤੀ ਜਾਵੇਗੀ। ਜੋ ਵੀ ਜਿਹੜਾ ਪੰਜ ਜਿਹੜਾ ਜਿਹੜਾ ਜੋ ਵੀ ਪੰਜ ਪੁਆਇੰਟ ਤਿੰਨ ਬੀ ਹੈ, ਜਿਸ ਨੂੰ ਉਸ ਨੂੰ ਪ੍ਰੋਪਰ ਜਿਹੜਾ ਰਜਿਸਟਰ ਕਰਵਾਇਆ ਹੋਵੇਗਾ ਜਾਂ ਫਿਰ ਪ੍ਰੋਪਰ ਪ੍ਰੋਪਰ ਰਾਈਟਿੰਗ ਦੇ ਵਿੱਚ ਜਿਹੜਾ ਵਿਦ ਵਿਟਨੈਸ ਦੇ ਉਸ ਨੂੰ ਜਿਹੜਾ ਸਬਮਿਟ ਕਰਵਾਇਆ ਹੋਵੇਗਾ। ਤਾਂ ਨੋਮੀਨੇਸ਼ਨ ਜੋ ਫਾਰਮ ਹੈ, ਤਾਂ ਉਸ ਦੇ ਵਿੱਚ ਕਿਹੜੇ-ਕਿਹੜੇ ਫਾਰਮ ਹਨ ਜੋ ਪੈਨਸ਼ਨ ਜਾਂ ਫੈਮਿਲੀ ਪੈਨਸ਼ਨ ਦੇ ਵੱਲੋਂ ਭਰੇ ਜਾਂਦੇ ਹਨ? ਤਾਂ ਨੋਮੀਨੇਸ਼ਨ ਜੋ ਫਾਰਮ ਹੈ as as a per Punjab C S R and Punjab financial rules appendix ਦੇ ਵਿੱਚ ਜਿਹੜਾ ਜਿਸ ਨੂੰ ਵੀ ਜਿਹੜਾ ਨੋਮੀਨੇਟ ਕਰਨਾ ਹੈ, ਤਾਂ ਜਿਹੜਾ ਕਿ ਰਿਲੇਸ਼ਨਸ਼ਿਪ ਹੈ ਉਸ ਦਾ ਕੀ ਹੈ, ਪੈਨਸ਼ਨ ਜਾਂ ਫੈਮਿਲੀ ਪੈਨਸ਼ਨ ਦਾ ਨਾਲ receive all the arrear of pension ਦੀ ਜਿਹੜੀ ਸੇਮ ਕੀ ਡੈਥ ਤੋਂ ਪਹਿਲਾਂ ਜਿੰਨੇ ਵੀ ਜਿਹੜੇ ਕਿ ਏਰੀਅਰ ਸਨ ਵੀ ਉਹ ਜਿਹੜੇ ਰਿਸੀਵ ਕਰੇਗਾ, ਉਸ ਬੰਦੇ ਦਾ ਜੋ ਉਸ ਨੂੰ ਜਿਹੜਾ ਨੋਮੀਨੇਸ਼ਨ ਹੈ ਦਾ ਨਾਮ ਇੱਥੇ ਆਏਗਾ, ਰਿਲੇਸ਼ਨਸ਼ਿਪ ਆਏਗਾ, ਉਸ ਤੋਂ ਬਾਅਦ ਜਿਹੜਾ ਸਿਗਨੇਚਰ ਆਫ ਪੈਨਸ਼ਨ ਆਏਗਾ ਤੇ ਦੋ ਵਿਟਨੈਸ ਪਾ ਕੇ ਤੁਸੀਂ ਇਸ ਨੂੰ ਜਿਹੜਾ ਹੈ ਪੈਨਸ਼ਨ ਡਿਸਪੋਜ਼ਿੰਗ ਅਥਾਰਟੀ, ਅਗਰ ਤੁਸੀਂ ਪੈਨਸ਼ਨਰ ਹੋ ਤਾਂ ਪੈਨਸ਼ਨ ਡਿਸਪੋਜ਼ਿੰਗ ਅਥਾਰਟੀ ਕੌਣ ਹੈ? ਤੁਹਾਡਾ ਜੋ ਬੈਂਕ ਹੈ, ਉੱਥੇ ਤੁਸੀਂ ਪੈਨਸ਼ਨ ਡਰਾ ਕਰ ਰਹੇ ਹੋ। ਜੇਕਰ ਤੁਸੀਂ ਵਰਕਿੰਗ EMPLOYEE ਹੋ ਤਾਂ ਜੋ ਤੁਹਾਡੇ ਡੀਡੀਓ ਹਨ, ਹੈੱਡ ਆਫ the office ਹੈ, ਉਹ ਤੁਹਾਡੇ ਜੋ ਫਾਰਮ ਹਨ ਉਹਨਾਂ ਦੀ ਜਿਹੜੀ ਪ੍ਰੋਪਰਲੀ ਦਰਜ ਜਿਹੜੀ ਕਰਨਗੇ, ਤਾਂ ਜੋ ਉਸ ਦਾ ਜਿਹੜਾ ਰੈਫਰੈਂਸ ਲਿਆ ਗਿਆ ਹੈ ਪੰਜਾਬ ਸਿਵਲ ਰੂਲਸ ਜਿਹੜਾ ਵੋਲੀਅਮ ਵਨ ਰੂਲ ਤੇ ਪੰਜ ਪੁਆਇੰਟ ਤਿੰਨ ਬੀ ਦਾ ਨੋਟ ਚਾਰ, ਨੋਮੀਨੇਸ਼ਨ ਆਫ ਪੈਨਸ਼ਨਰ। ਤਾਂ ਹਾਂਜੀ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ, ਬਣੇ ਰਹਿਣਾ ਚੈਨਲ ਨਾਲ। ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਧੰਨਵਾਦ ਜੀ।